ਗੱਜ ਵੱਜ ਕੇ ਜੈਕਾਰਾ ਲਾਵੇ, ਨਿਹਾਲ ਜਾਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਓ ਜੀ, ਇੱਧਰ ਸੰਗਤ ਦਾ ਇਕੱਠ ਦੇਖੋ ਕਿੰਨਾ। ਪਲੇਟ ਪਾਉਂਦੇ ਤੇ ਮੇਰੀ ਵੀ ਪਾ ਕੇ ਦੇ। ਉਹ ਇੰਨੇ ਨਹੀਂ ਖਾਣੇ, ਘੱਟ ਕਰ ਯਾਰ। ਕੋਈ ਯਾਰ ਕੀ ਲਫਾਫੇ ਲਫਾਫੇ ਖਿਲਾਰੇ ਰਹੇ ਯਾਰ। ਚੱਲ ਬੈਲ ਕਿੰਨੀ ਜੇ ਰਾਤ ਦੇ ਬਾਰਾਂ ਵਜੇ ਤੇ ਉਹ ਲੱਗਣ ਜਿੱਦਾਂ ਵਿਦੇਸ਼ ਚ ਵਾਂ। ਬਸ ਸਫਾਈ ਵਿਦੇਸ਼ ਵਰਗੀ ਨਹੀਂ ਹੈਗੀ। ਟੁੱਕੀਆਂ, ਗੋਲ ਗੱਪੇ, ਸਾਰਾ ਕੁਝ ਲੱਗਾ ਹੈ। ਪੂਰੀ ਸਿਕਿਉਰਿਟੀ ਆ। ਦੇਖੋ, ਤੁਹਾਨੂੰ ਪਾਲਕੀ ਦੇ ਦਰਸ਼ਨ ਕਰਾਣੇ ਆ।
If I'm lie, you come fastly outside. You don't talk to me. Cooker gas on, please let me. I'm not come come with me.
Make ਵਟ?
ਲੂਣ ਵਾਲੇ ਕੀ ਲੂਣ ਵਾਲੇ ਚੌਲ pulao, veg pulao. I am I will taste you. Come here. Please follow me. I'm not offering you. Come here.
ਲੋ ਜੀ, ਰਾਤ ਦੇ ਵੱਜ ਚੁੱਕੀ ਆ ਬਾਰਾਂ। ਇਕੱਲਾ ਹੀ ਗੌਤਮ ਪਲਾਊ ਬਣਾ ਦਿਆ ਵਾ। ਮੈਨੂੰ ਐਮਰਜੈਂਸੀ ਲੈ ਕੇ ਆਇਆ। ਹੁਣ ਇਹ ਘਰ ਉੱਪਰ ਕਰਤਾ ਇਹਨੇ ਆਪਣਾ। ਸੋ ਦੇਖਦੇ ਹਾਂ।
This is this is gas is open.
ਫਟਾਫਟ ਫਟਾਫਟ।
Oh my God.
ਲੋ ਜੀ, ਇਹਦੇ ਕਾਰਨਾਮੇ ਦੇਖੋ।
That
ਗੈਸ ਓਪਨ ਕੀਤੀ ਸੀ ਤੇ ਕੁੱਕਰ ਧਰਿਆ ਹੋਇਆ ਨੇ ਉੱਪਰ। Not good of you, Gautam. ਲੋ ਜੀ, ਇਹਨੇ ਕੁੱਕਰ ਦੀ ਸੀਟੀ ਤੋੜਤੀ ਹੈ। ਇਹਨੂੰ ਲਾਂਭਾ ਦੇਗੀ ਇਹਦੀ mummy.
Please, I, I'm risking veg pulao with the Nutellas and uh, Vikram.
What what do you make? Pulao. ਸਿੱਧਾ ਕਹਿ ਨੂਨ ਵਾਲੇ ਚੌਲ ਆ, ਇੰਗਲਿਸ਼ ਨਾ ਮਾਰਿਆ ਕਰ। ਲੋ ਜੀ, ਗੌਤਮ ਨੂਨ ਵਾਲੇ ਚੌਲ ਬਣਾਉਂਦੇ ਆ ਬਾਰਾਂ ਵਜੇ, ਕਿਉਂਕਿ ਇਹਦੇ ਘਰ ਦੇ ਕੁਛ ਨਹੀਂ ਹੈਗੇ ਤੇ ਸੜ ਗਏ ਆ, ਲੱਗ ਗਏ। ਲੋ ਜੀ, ਇਹਦੇ ਇਹਦੇ ਚੌਲ ਥੱਲੇ ਲੱਗ ਚੁੱਕੇ ਨੇ।
Yeah. <laughs>
ਉਹ ਦੇਖੋ, ਦਿਖਾਓ।
Yes.
ਓਹੋ, it's very difficult. Gautam ਨੇ ਅੱਜ ਕੁਕਿੰਗ ਕੀਤੀ ਸੀ, ਚੌਲ ਇਹਦੇ ਲੱਗ ਚੁੱਕੇ ਆ ਬਹੁਤ ਜ਼ਿਆਦਾ। ਲੋ ਜੀ, ਰਾਤ ਦੇ ਬਾਰਾਂ ਵੱਜ ਚੁੱਕੇ ਜੇ। ਇਹ ਪਤੰਦਰ ਮੈਨੂੰ ਘਰੋਂ ਸਪੈਸ਼ਲ ਠਾ ਕੇ, ਬੂਹਾ ਖੜਕਾ ਕੇ ਕਹਿ ਕੇ ਆਇਆ ਕਿ ਚੱਲ babe da viah ਵੇਖਣ ਚੱਲੀਏ, ਰੌਣਕ ਮੇਲਾ। ਤੇ ਇਹਨੇ ਵਾੜ ਲਿਆ ਘਰ, ਕੁੱਕਰ ਤੇ ਧਰੇ ਹੋਏ ਨੇ। ਆਪਣੀ ਵੀ ਪਲੇਟ ਪਾਉਂਦੇ ਤੇ ਮੇਰੀ ਵੀ ਪਾ ਕੇ ਦੇ। ਉਹ ਇੰਨੇ ਨਹੀਂ ਖਾਣੇ, ਘੱਟ ਕਰ।
This this is for you. You can taste.
Curd have? Curd have? No curd?
No card. No card, Vikram. No card.
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨੇ ਚੌਲ ਬਹੁਤ ਘੈਂਟ ਬਣਾਏ ਆ। ਚੌਲ ਚੂਲ ਖਾ ਲਏ ਆ, ਲਿਮਕਾ ਲਮਕਾ ਪੀ ਲਈ ਆ। ਠੀਕ ਆ, ਸਾਢੇ ਬਾਰਾਂ ਵੱਜ ਚੁੱਕੇ ਨੇ। ਸੋ ਹੁਣ ਆਪਾਂ ਜਾ ਰਹੇ ਆ ਬਾਹਰ ਬਾਬੇ ਦਾ ਮੇਲਾ ਦੇਖਣ। ਦੇਖੋ ਹੁਣ ਕਿੱਥੇ ਤੱਕ ਪਹੁੰਚੇਗੀ, ਜਾ ਕੇ ਹੁਣ ਦੇਖ ਕੇ ਆਉਂਦੇ ਆ। ਮਜ਼ਾ ਆ ਗਿਆ ਯਾਰ।
ਇਹ ਲਿਮਕਾ ਨੂੰ ਮੱਤ ਦੇ ਰਹੇ ਨੇ ਪੂਰੀ। ਮੈਂ ਇਹਨਾਂ ਨੂੰ ਕਹਿੰਦਾ ਨਾ ਜ਼ਿਆਦਾ ਨਾ ਪੀਆ ਕਰੋ cold drink, it's not good for health, ਪਰ ਇਹ ਨੱਪ ਕੇ ਕੋਲਡ ਡਰਿੰਕ ਪੀ ਜਾ ਰਹੇ ਨੇ, ਪੀ ਜਾ ਰਹੇ ਨੇ। ਵਿਰਾਜ ਇਹਨੇ ਡਿਪਲੋਮਾ ਹਾਸਿਲ ਕੀਤਾ ਹੈ, so now he is Spain, Barcelona. ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਸਾਢੇ ਬਾਰਾਂ ਹੋ ਚੁੱਕੇ ਆ ਤੇ ਹੁਣ ਆਪਾਂ ਜਾ ਰਹੇ ਹਾਂ। ਤਾਂ ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਕ ਜੈਕਾਰਾ ਲਾਵਾਂਗੇ ਬਾਬਾ ਦੀਪ ਸਿੰਘ ਜੀ ਦਾ, ਠੀਕ ਹੈ ਗੌਤਮ ਜੀ? ਪਹਿਲਾਂ ਮੈਂ ਲਾਵਾਂ, ਫਿਰ ਤੁਸੀਂ ਲਾਇਓ, ਠੀਕ ਹੈ?
ਤੁਸੀਂ ਲਾਓ।
ਨਹੀਂ, ਪਹਿਲਾਂ ਮੈਂ ਲਾਵਾਂਗਾ, ਫਿਰ ਤੁਸੀਂ ਲਾਇਓ, ਠੀਕ ਹੈ? ਓ ਗੱਜ ਵੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਫਤਿਹ ਜਗਾਤੀ ਹੈ। ਹੋਰ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਆਪਾਂ ਜਾ ਰਹੇ ਹਾਂ ਬਟਾਲਾ ਸ਼ਹਿਰ, ਧੰਨ ਧੰਨ ਸ਼੍ਰੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਜੋ ਕਿ ਵਿਆਹ ਪੁਰਬ ਆ, ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤਾਂ ਆਪਾਂ ਜਾ ਰਹੇ ਹਾਂ।
ਤੂੰ ਭਲਾ ਕੀ ਲੱਗਣ ਡਿਆ?
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ।
ਅੰਮਾ
ਪਹਿਲਾਂ ਬੋਲ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ। ਸੋ ਗੌਤਮ ਜਾ ਰਿਹਾ। ਚਲੋ ਗੌਤਮ ਜੀ, ਗੱਡੀ ਕੱਢੋ
ਜਾ ਭਰਾ ਤੂੰ।
ਆਪਣੀ ਗੱਡੀ। ਇੱਧਰ ਸਾਡੇ ਇੱਧਰ ਨੂੰ ਜਾਣਾ ਵਾ। ਸਾਢੇ ਬਾਰਾਂ ਵੱਜ ਚੁੱਕੇ ਆ, ਆਪਾਂ ਜਾ ਰਹੇ ਹਾਂ ਬਾਬਾ ਜੀ ਦਾ ਮੇਲਾ ਦੇਖਣ। ਸੋ ਬਾਹਰੋਂ ਬਾਹਰ ਜਾ ਰਹੇ ਹਾਂ, ਨਿਕਲ ਚੁੱਕੇ ਹਾਂ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ।
No, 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 no. Har, no, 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 Vikram, no, no, no. No, Vikram, no.
ਠੀਕ, ਓਕੇ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਵਨ ਆਇਆ।
ਔਰ ਇਕੱਠੇ ਪਾ ਰਹੇ ਉਧਰ ਤੇ ਇੱਧਰ।
ਆਨਿਆ ਵਾ।
ਲੋ ਜੀ, ਤੀਹ ਅਗਸਤ ਦੀ ਤੜਕੇ ਤੜਕੇ ਸਾਢੇ ਬਾਰਾਂ ਵਜੇ ਦਾ ਤੁਹਾਨੂੰ ਆਹ ਵਲੋਗ ਪਰ ਰਿਕਾਰਡ ਕਰਕੇ ਸਵੇਰੇ ਤੁਹਾਨੂੰ ਦਿਖਾਵਾਂਗੇ। ਸੋ ਗੌਤਮ ਨੇ ਗੱਡੀ ਜਿਹੜੀ ਆਪਣੀ ਫੜ ਲਈ ਤੇ ਆਪਾਂ ਜਾ ਰਹੇ ਆ, ਤੁਹਾਨੂੰ ਦਿਖਾਉਂਦੇ ਆ ਸਾਰੀ ਅਪਡੇਟ ਬਟਾਲਾ ਦੀ। ਮੱਛਰ ਬਹੁਤ ਲੜ ਰਹੇ ਨੇ। ਨਹਿਰੂ ਗੇਟ ਸਾਡਾ। ਰਾਤ ਦੇ ਰਾਤ ਦਾ ਵਿਊ ਦਿਖਾਇਆ ਜਾ ਰਿਹਾ ਤੁਹਾਨੂੰ ਬਟਾਲੇ ਸ਼ਹਿਰ ਦਾ। ਇੱਧਰ ਲੰਗਰ ਲੱਗਾ ਤੇ ਨਜ਼ਾਰੇ। ਰਾਤ ਦੇ ਸਾਢੇ ਬਾਰਾਂ ਹੁਣ ਇੱਕ ਵੇਖੋ ਕਿੰਨੀ ਰੌਣਕ ਆ ਬਟਾਲੇ। ਤੇ ਲੰਗਰ ਲੱਗਿਆ ਲਈ ਪਾਲਕੀ ਲਈ ਸਾਰੇ ਇੱਥੇ ਬੈਠੇ ਹੋਏ ਨੇ। ਪੁਲਿਸ ਦਾ ਇੰਤਜ਼ਾਮ ਪੂਰਾ ਹੈ, ਦੇਖੋ ਗੱਡੀ ਪੁਲਿਸ ਦੀ।
ਜੀ ਪਹੁੰਚ ਚੁੱਕੇ ਹਾਂ ਸਮਾਧ ਰੋਡ ਤੇ। ਵੇਖੋ ਯਾਰ ਕਿੱਦਾਂ ਜਗਮਗਾ ਰਿਹਾ ਸਾਡਾ ਬਟਾਲਾ ਸ਼ਹਿਰ ਬਾਬਾ ਜੀ ਦੇ ਵਿਆਹ ਪੁਰਬ ਤੇ। ਯਾਰ ਵੇਖੋ ਯਾਰ ਕੀ ਲਿਫਾਫੇ ਲਿਫਾਫੇ ਖਿਲਾਰੇ ਨੇ ਯਾਰ, ਬਸ babe da viah ਹੈ ਤੇ ਦੇਖੋ ਕੀ ਕਰਦੇ ਹੁੰਦੇ ਆ। ਲੋ ਜੀ, ਰਾਤ ਦੇ ਇੱਕ ਵਜੇ ਵੀ ਚਹਿਲ ਪਹਿਲ ਦੇਖੋ ਬਟਾਲਾ ਸ਼ਹਿਰ 'ਚ। ਇਸ ਟਾਈਮ ਆਪਾਂ ਸ਼ਾਸਤਰੀ ਨਗਰ, ਸਾਰਾ ਸ਼ਾਸਤਰੀ ਨਗਰ ਆ। ਵੇਖੋ ਚਹਿਲ ਪਹਿਲ ਕਿੰਨੀ ਜੇ ਰਾਤ ਦੇ ਬਾਰਾਂ ਵਜੇ। ਇੱਦਾਂ ਉਹ ਲੱਗਣ ਜਿੱਦਾਂ ਵਿਦੇਸ਼ 'ਚ ਵਾਂ, ਬਸ ਸਫਾਈ ਵਿਦੇਸ਼ ਵਰਗੀ ਨਹੀਂ ਹੈਗੀ।
ਸੋਨੂੰ ਇੱਕ ਵਲੋਗ ਪਾਈ
ਤੇ ਬਾਬੇ ਦੇ ਜੀ ਟਿੱਕੀਆਂ ਟੁੱਕੀਆਂ, ਗੋਲ ਗੱਪੇ ਸਾਰਾ ਕੁਝ ਲੱਗਾ ਆ। ਬਾਕੀ ਬੰਦ ਕਰਤਾ ਇਸ ਟਾਈਮ ਇੱਥੇ ਜਿਹੜੇ ਸ਼ੋਪਸ, ਜਿਹੜੀਆਂ ਦੁਕਾਨਾਂ ਇਸ ਟਾਈਮ, ਬਾਕੀ ਤਾਂ ਖੁੱਲਾ, ਬਾਕੀ ਕਿਤਾਬੀਆਂ ਖੁੱਲੀਆਂ, ਕੁਛ ਬੰਦ ਆ।
ਰੌਣਕ ਹੋ ਛੋੜਾ।
ਪੂਰੀ ਸਿਕਿਉਰਿਟੀ ਆ ਦੇਖੋ ਆਉਣ ਵਾਲੀ ਆ। ਤੇ ਦੇਖੋ ਤੁਹਾਨੂੰ ਪਾਲਕੀ ਦੇ ਦਰਸ਼ਨ ਕਰਾਣੇ ਆ। ਲੋ ਜੀ, ਪਾਲਕੀ ਦੇ ਦਰਸ਼ਨ ਕਰੋ। ਲੋ ਜੀ, ਤੁਹਾਨੂੰ ਦਰਸ਼ਨ ਕਰਾਉਣਾ ਬਾਬਾ ਜੀ ਦੇ। ਗੋਲ ਕਚਰਾ ਪਾਇਓ, ਚਲੋ ਗੋਲ ਕਚਰਾ। ਕਰੋ ਜੀ ਦਰਸ਼ਨ। ਕਿੱਦਾਂ ਇਕੱਠ ਦੇਖੋ ਕਿੰਨਾ। ਟੈਂ। ਲੋ ਜੀ, ਬਾਬਾ ਜੀ ਦੇ ਦਰਸ਼ਨ ਕਰ ਲਏ। I hope ਤੁਹਾਨੂੰ ਵੀ ਬਹੁਤ ਵਧੀਆ ਦਰਸ਼ਨ ਹੋਏ ਹੋਣਗੇ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਲਵ ਕੁਸ਼ ਚੌਂਕ ਜੀ। ਸੰਗਤ ਦਰਸ਼ਨ ਕਰਨ ਲਈ ਜਾ ਰਹੀ ਹੈ ਕੰਧ ਸਾਹਿਬ ਗੁਰਦੁਆਰਾ।
ਇਹ ਨਾ
ਲੋ ਜੀ, ਹੁਣ ਆਪਾਂ ਜਾ ਰਹੇ ਆਪਣੇ ਘਰ ਨੂੰ ਵਾਪਸੀ ਗਲੀਆਂ ਥਾਣੀ।
ਟਿੱਬੇ ਟਿੱਬੇ ਆਣਗੇ।
ਆਪਾਂ ਪਹੁੰਚ ਗਏ ਹਾਂ ਟਿੱਬੇ ਤੇ।
ਆਪਾਂ ਆ ਗਏ ਆਪਣੇ ਬਾਜ਼ਾਰ 'ਚ। ਹੁਣ ਆਪਾਂ ਵੜਨ ਲੱਗੇ ਆ ਭੀੜੀ ਗਲੀ 'ਚ, ਜੋ ਕਿ ਪੰਜਾਹ ਸਾਲ ਪੁਰਾਣੀ ਆ ਗਲੀ ਵਾਲੀ, ਤੇ ਆ ਸਾਹਮਣੇ ਮੰਦਿਰ ਸਾਡਾ। ਪਹੁੰਚ ਗਏ ਆਪਣੀ ਗਲੀ 'ਚ। ਲੋ ਜੀ, ਆਪਾਂ ਆਪਣੇ ਘਰ ਆ ਚੁੱਕੇ ਆ। ਸੋ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਦਰਸ਼ਨ ਵੀ ਕਰ ਲਏ ਬਾਬਾ ਜੀ ਦੇ। ਹੁਣ ਤੁਹਾਨੂੰ ਸਵੇਰੇ ਫੇਰ ਤੜਕੇ ਕਰਾਵਾਂਗੇ ਨਵਾਂ, ਦਿਖਾਵਾਂਗੇ।
ਜੈ ਸ਼੍ਰੀ ਰਾਮ।
ਜੈ ਹੋ, ਜੈ ਬਾਬੇ ਦੀ। ਓਕੇ ਜੀ, ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਹਾਂ।